ਮਿਸਬਿਹੇਵ ਕੌਣ ਕਰ ਰਿਹਾ? ਪਰਮਿੰਦਰ ਝੋਟਾ, ਨਸ਼ੇੜੀ ਆਦਮੀ। ਗਿਆਨੀ ਹਰਪ੍ਰੀਤ ਸਿੰਘ ਜੀ ਚੁੱਪਚਾਪ ਸੁਣੀ ਜਾ ਰਹੇ ਆ। ਜੇ ਉੱਥੇ ਮੇਰੇ ਵਰਗਾ ਹੁੰਦਾ ਤਾਂ ਦੋ ਮਾਰਨੇ ਕੰਨ ਤੇ, ਚੱਲ ਪਰੇ ਹੋ। ਜਿਹੜਾ ਪਰਮਿੰਦਰ ਝੋਟੇ ਦੇ ਨਾਲ ਉੱਥੇ ਸਟੇਜਾਂ ਤੇ ਕਰਦਾ, ਜਗਤਾਰ ਹਵਾਰਾ, ਬੰਦੀ ਸਿੰਘ, ਇਹ ਕੀ ਮਤਲਬ ਹੈ ਯਾਰ? ਭਰਾਵੋ, 2-4 ਦਿਨ ਹੋ ਗਏ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲਦੇ ਪਈਆਂ ਨੇ, ਕੁਝ ਆਪਸ ਵਿੱਚ ਹੀ ਬਹਿਸ ਬਸਈਆ ਹੋ ਰਿਹਾ। ਉਹ ਬਹਿਸ ਬਸਈਆ ਕਿਹਦੇ ਨਾਲ ਹੋ ਰਿਹਾ? ਗਿਆਨੀ ਹਰਪ੍ਰੀਤ ਸਿੰਘ ਜੀ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਨੇ ਜਥੇਦਾਰ, ਲੇਕਿਨ ਉਹਨਾਂ ਨਾਲ ਮਿਸਬਿਹੇਵ ਹੋ ਰਿਹਾ ਵਾ। ਮਿਸਬਿਹੇਵ ਕੌਣ ਕਰ ਰਿਹਾ? ਪਰਮਿੰਦਰ ਝੋਟਾ, ਨਸ਼ੇੜੀ ਆਦਮੀ, ਜਿਹੜਾ ਆਪਣੇ ਆਪ ਨੂੰ ਆਗੂ ਬਣਿਆ ਵੀ ਮੈਂ ਨਸ਼ਾ ਛੁਡਾਊ ਦਾ, ਲੋਕਾਂ ਦਾ ਛੁਡਾ ਰਿਹਾ ਵਾਂ ਜਾਂ ਨਸ਼ਾ ਫੜਾ ਰਿਹਾ ਵਾਂ, ਆਪੇ ਆਗੂ ਬਣਿਆ ਹੋਇਆ। ਮੈਂ ਇਸ ਤੇ ਗੱਲ sgpc ਨੂੰ ਕਰੂੰਗਾ ਕਿ sgpc ਨੇ ਨੋਟਿਸ ਕਿਉਂ ਨਹੀਂ ਲਿਆ ਬਈ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਬੇਇੱਜ਼ਤੀ ਕਰਦਾ ਪਿਆ, ਉਹ ਕਿਉਂ ਕਰਦਾ ਪਿਆ? ਉਹ ਪਬਲਿਕਲੀ ਬੇਇੱਜ਼ਤੀ ਕਰਦਾ ਪਿਆ। ਗਿਆਨੀ ਹਰਪ੍ਰੀਤ ਸਿੰਘ ਜੀ ਚੁੱਪਚਾਪ ਸੁਣੀ ਜਾ ਰਹੇ ਆ। ਜੇ ਉੱਥੇ ਮੇਰੇ ਵਰਗਾ ਹੁੰਦਾ ਤਾਂ ਦੋ ਮਾਰਨੇ ਕੰਨ ਤੇ, ਚੱਲ ਪਰੇ ਹੋ। ਮੈਂ ਉੱਥੇ ਇੱਕ ਸਿਕਿਉਰਿਟੀ ਵਾਇਲੇਸ਼ਨ ਵੀ ਕਹੂੰਗਾ, ਕਿਉਂਕਿ ਸਿਕਿਉਰਿਟੀ ਨੂੰ ਵੀ ਚਾਹੀਦਾ ਸੀ, ਐਡੀ ਜ਼ੈਡ ਸਿਕਿਉਰਿਟੀ ਲੱਗੀ ਹੋਈ ਆ, ਉਸ ਬੰਦੇ ਨੂੰ ਪਰੇ ਕਰੋ ਉਹਨੂੰ, ਲੇਕਿਨ ਇਹ ਵੀ ਨਹੀਂ ਹੋਇਆ। ਇਹ ਵੀ ਬੜੀ ਨਿੰਦਣਯੋਗ ਗੱਲ ਆ। ਉਹ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਮੇਰੇ ਜਾਤੀ ਮਤਭੇਦ ਹੋ ਸਕਦੇ ਨੇ, ਲੇਕਿਨ ਜਿਹੜੀ ਇਸ ਤਰ੍ਹਾਂ ਦੀ ਆਪਾਂ ਹਰਕਤ ਕਰਨੀ ਆ, ਉਹ ਬਹੁਤ ਹੀ ਨਿੰਦਣਯੋਗ ਆ। ਹੁਣ ਬਾਬਾ ਮੇਜਰ ਸਿੰਘ ਜੀ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹੱਕ ਵਿੱਚ ਬਿਆਨ ਲਗਾਇਆ, ਉਸੇ ਤਰ੍ਹਾਂ ਹੀ ਅਸੀਂ ਬਿਆਨ ਲਗਾ ਰਹੇ ਹਾਂ। ਲੇਕਿਨ sgpc ਕਿੱਥੇ ਆ? ਹੋਰ ਜਿਹੜੀਆਂ ਸਿੱਖ ਜਥੇਬੰਦੀਆਂ ਕਿੱਥੇ ਆ? ਜਿਹੜੇ ਇੱਕ ਘੜਾ ਮਚਾਉਂਦੇ ਆ, ਕਿਸਾਨ ਜਥੇਬੰਦੀਆਂ ਕਿੱਥੇ ਆ? ਜਿਹੜੇ ਕੈਂਸਰ ਦਾ ਆਪਣਾ ਮਰੀਜ਼ ਕਹਿੰਦਾ, ਕਿੱਥੇ ਆ ਉਹ? ਵੀ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹੱਕ ਵਿੱਚ ਕਿਉਂ ਨਹੀਂ ਬੋਲਿਆ? ਕਿਉਂਕਿ OBC ਨਾਲ ਸੰਬੰਧਿਤ ਨੇ ਉਹ, ਤਾਂ ਕਰਕੇ। ਇਹ ਹਮੇਸ਼ਾ ਹੀ ਜਿਹੜੇ ਆਪਣੇ ਆਪ ਨੂੰ ਵੱਡੀ ਜਾਤਾਂ ਦੇ ਸਮਝਦੇ ਨੇ, ਉਹ ਆਪਣੇ ਮੈਂ ਸਾਰਿਆਂ ਨੂੰ ਕਹੂੰਗਾ, ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹੱਕ ਵਿੱਚ ਨਿੱਜੀ ਤੌਰ ਤੇ ਆਓ, ਕਿਉਂਕਿ ਜਿਹੜੀ ਇਹਨਾਂ ਨੇ ਪਰਮਿੰਦਰ ਝੋਟੇ ਉਹਨਾਂ ਨੇ ਹਰਕਤ ਕੀਤੀ ਆ, ਉਹਦੀ ਸਾਰਾ ਹੀ ਨਿੰਦਿਆ ਕਰੇ, ਸਾਰਾ ਭਾਰਤ ਨਿੰਦਿਆ ਕਰੇ, ਸਾਰਾ ਵਿਸ਼ਵ NRI ਭਰਾ ਨਿੰਦਾ ਕਰਨ, ਕਿਉਂਕਿ ਗਾਹਾਂ ਨੂੰ ਹੁਣ ਇਹ ਵੀ ਪਤਾ ਲੱਗਿਆ ਕਿ ਮਾਫੀ ਮੰਗਿਆ। ਮੈਂ ਪੁੱਛਣਾ ਚਾਹਣਾ, ਪਹਿਲਾਂ ਹਰਕਤ ਕਿਉਂ ਕੀਤੀ ਸੀ, ਫਿਰ ਮਾਫੀ ਮੰਗ ਲਓ। ਇਹ ਗੱਲਾਂ ਬਿਲਕੁਲ ਬਰਦਾਸ਼ਤ ਨਹੀਂ ਹੈਗੀਆਂ, ਬਰਦਾਸ਼ਤ ਨਹੀਂ ਕਰ ਸਕਦੇ ਅਸੀਂ। ਇਸ ਕਰਕੇ ਮੈਂ ਇਹ ਕਹੂੰਗਾ, ਹਰ ਇੱਕ ਆਮ ਸਿੱਖ ਇਸ ਪਰਮਿੰਦਰ ਝੋਟੇ ਨਸ਼ੇੜੀ ਦਾ, ਗੈਂਗਸਟਰ ਦਾ ਸਾਥ ਦੇਣ ਵਾਲਾ ਦਾ ਮੈਂ ਵਿਰੋਧ ਕਰਦਾ ਵਾਂ। ਪਰਮਿੰਦਰ ਝੋਟੇ ਦਾ, ਜਿਹੜਾ ਪਰਮਿੰਦਰ ਝੋਟੇ ਨਾਲ ਉੱਥੇ ਸਟੇਜਾਂ ਤੇ ਕਰਦਾ ਜਗਤਾਰ ਹਵਾਰਾ ਬੰਦੀ ਸਿੰਘ, ਇਹ ਕੀ ਮਤਲਬ ਹੈ ਯਾਰ? ਇਸ ਕਰਕੇ ਇਹ ਝੋਟੇ ਉਹਨਾਂ ਦਾ ਬਾਈਕਾਟ, ਬਾਈਕਾਟ, ਬਾਈਕਾਟ ਕਰੋ। ਭਰਾਵੋ, 2-4 ਦਿਨ ਹੋ ਗਏ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲਦੇ ਪਈਆਂ ਨੇ, ਕੁਝ ਆਪਸ ਵਿੱਚ ਹੀ ਬਹਿਸ ਵਸਈਆ ਹੋ ਰਿਹਾ। ਉਹ ਬਹਿਸ ਵਸਈਆ ਕਿਹਦੇ ਨਾਲ ਹੋ ਰਿਹਾ? ਗਿਆਨੀ ਹਰਪ੍ਰੀਤ ਸਿੰਘ ਜੀ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਨੇ ਜਥੇਦਾਰ, ਲੇਕਿਨ ਉਹਨਾਂ ਨਾਲ ਮਿਸਬਿਹੇਵ ਹੋ ਰਿਹਾ ਵਾ। ਮਿਸਬਿਹੇਵ ਕੌਣ ਕਰ ਰਿਹਾ? ਪਰਮਿੰਦਰ ਝੋਟਾ ਨਸ਼ੇੜੀ ਆਦਮੀ, ਜਿਹੜਾ ਆਪਣੇ ਆਪ ਨੂੰ ਆਗੂ ਬਣਿਆ ਵੀ ਮੈਂ ਨਸ਼ਾ ਛੁਡਾਊ ਦਾ, ਲੋਕਾਂ ਦਾ ਛੁਡਾ ਰਿਹਾ ਵਾਂ ਜਾਂ ਨਸ਼ਾ ਫੜਾ ਰਿਹਾ ਵਾਂ, ਆਪੇ ਆਗੂ ਬਣਿਆ ਹੋਇਆ। ਮੈਂ ਇਸ ਤੇ ਗੱਲ sgpc ਨੂੰ ਕਰੂੰਗਾ ਕਿ sgpc ਨੇ ਨੋਟਿਸ ਕਿਉਂ ਨਹੀਂ ਲਿਆ ਬਈ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਬੇਇੱਜ਼ਤੀ ਕਰਦਾ ਪਿਆ, ਉਹ ਕਿਉਂ ਕਰਦਾ ਪਿਆ? ਉਹ ਪਬਲਿਕਲੀ ਬੇਇੱਜ਼ਤੀ ਕਰਦਾ ਪਿਆ। ਗਿਆਨੀ ਹਰਪ੍ਰੀਤ ਸਿੰਘ ਜੀ ਚੁੱਪਚਾਪ ਸੁਣੀ ਜਾ ਰਹੇ ਆ। ਜੇ ਉੱਥੇ ਮੇਰੇ ਵਰਗਾ ਹੁੰਦਾ ਤਾਂ ਦੋ ਮਾ.ਰ.ਨੇ ਕੰਨ ਤੇ, ਚੱਲ ਪਰੇ ਹੋ। ਮੈਂ ਉੱਥੇ ਇੱਕ ਸਿਕਿਉਰਿਟੀ ਵਾਇਲੇਸ਼ਨ ਵੀ ਕਹੂੰਗਾ, ਕਿਉਂਕਿ ਸਿਕਿਉਰਿਟੀ ਨੂੰ ਵੀ ਚਾਹੀਦਾ ਸੀ, ਐਡੀ ਜ਼ੈਡ ਸਿਕਿਉਰਿਟੀ ਲੱਗੀ ਹੋਈ ਆ, ਉਸ ਬੰਦੇ ਨੂੰ ਪਰੇ ਕਰੋ ਉਹਨੂੰ। ਲੇਕਿਨ ਇਹ ਵੀ ਨਹੀਂ ਹੋਇਆ। ਇਹ ਵੀ ਬੜੀ ਨਿੰਦਣਯੋਗ ਗੱਲ ਆ। ਉਹ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਮੇਰੇ ਜਾਤੀ ਮਤਭੇਦ ਹੋ ਸਕਦੇ ਨੇ, ਲੇਕਿਨ ਜਿਹੜੀ ਇਸ ਤਰ੍ਹਾਂ ਦੀ ਆਪਾਂ ਹਰਕਤ ਕਰਨੀ ਆ, ਉਹ ਬਹੁਤ ਹੀ ਨਿੰਦਣਯੋਗ ਆ। ਹੁਣ ਬਾਬਾ ਮੇਜਰ ਸਿੰਘ ਜੀ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹੱਕ ਵਿੱਚ ਬਿਆਨ ਲਗਾਇਆ, ਉਸੇ ਤਰ੍ਹਾਂ ਹੀ ਅਸੀਂ ਬਿਆਨ ਲਗਾ ਰਹੇ ਹਾਂ। ਲੇਕਿਨ sgpc ਕਿੱਥੇ ਆ? ਹੋਰ ਜਿਹੜੀਆਂ ਸਿੱਖ ਜਥੇਬੰਦੀਆਂ ਕਿੱਥੇ ਆ? ਜਿਹੜੇ ਇੱਕ ਘੜਾ ਮਚਾਉਂਦੇ ਆ, ਕਿਸਾਨ ਜਥੇਬੰਦੀਆਂ ਕਿੱਥੇ ਆ? ਜਿਹੜੇ ਕੈਂਸਰ ਦਾ ਆਪਣਾ ਮਰੀਜ਼ ਕਹਿੰਦਾ, ਕਿੱਥੇ ਆ ਉਹ? ਵੀ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹੱਕ ਵਿੱਚ ਕਿਉਂ ਨਹੀਂ ਬੋਲਿਆ? ਕਿਉਂਕਿ OBC ਨਾਲ ਸੰਬੰਧਿਤ ਨੇ ਉਹ, ਤਾਂ ਕਰਕੇ। ਇਹ ਹਮੇਸ਼ਾ ਹੀ ਜਿਹੜੇ ਆਪਣੇ ਆਪ ਨੂੰ ਵੱਡੀ ਜਾਤਾਂ ਦੇ ਸਮਝਦੇ ਨੇ, ਉਹ ਆਪਣੇ ਮੈਂ ਸਾਰਿਆਂ ਨੂੰ ਕਹੂੰਗਾ, ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹੱਕ ਵਿੱਚ ਨਿੱਜੀ ਤੌਰ ਤੇ ਆਓ, ਕਿਉਂਕਿ ਜਿਹੜੀ ਇਹਨਾਂ ਨੇ ਪਰਮਿੰਦਰ ਝੋਟੇ ਉਹਨਾਂ ਨੇ ਹਰਕਤ ਕੀਤੀ ਆ, ਉਹਦੀ ਸਾਰਾ ਹੀ ਨਿੰਦਿਆ ਕਰੇ, ਸਾਰਾ ਭਾਰਤ ਨਿੰਦਿਆ ਕਰੇ, ਸਾਰਾ ਵਿਸ਼ਵ NRI ਭਰਾ ਨਿੰਦਾ ਕਰਨ, ਕਿਉਂਕਿ ਗਾਹਾਂ ਨੂੰ ਹੁਣ ਇਹ ਵੀ ਪਤਾ ਲੱਗਿਆ ਕਿ ਮਾਫੀ ਮੰਗਿਆ। ਮੈਂ ਪੁੱਛਣਾ ਚਾਹਣਾ, ਪਹਿਲਾਂ ਹਰਕਤ ਕਿਉਂ ਕੀਤੀ ਸੀ, ਫਿਰ ਮਾਫੀ ਮੰਗ ਲਓ। ਇਹ ਗੱਲਾਂ ਬਿਲਕੁਲ ਬਰਦਾਸ਼ਤ ਨਹੀਂ ਹੈਗੀਆਂ, ਬਰਦਾਸ਼ਤ ਨਹੀਂ ਕਰ ਸਕਦੇ ਅਸੀਂ। ਇਸ ਕਰਕੇ ਮੈਂ ਇਹ ਕਹੂੰਗਾ, ਹਰ ਇੱਕ ਆਮ ਸਿੱਖ ਇਸ ਪਰਮਿੰਦਰ ਝੋਟੇ ਨਸ਼ੇੜੀ ਦਾ, ਗੈਂਗਸਟਰ ਦਾ ਸਾਥ ਦੇਣ ਵਾਲਾ ਦਾ ਮੈਂ ਵਿਰੋਧ ਕਰਦਾ ਵਾਂ। ਪਰਮਿੰਦਰ ਝੋਟੇ ਦਾ, ਜਿਹੜਾ ਪਰਮਿੰਦਰ ਝੋਟੇ ਨਾਲ ਉੱਥੇ ਸਟੇਜਾਂ ਤੇ ਕਰਦਾ ਜਗਤਾਰ ਹਵਾਰਾ, ਬੰਦੀ ਸਿੰਘ, ਇਹ ਕੀ ਮਤਲਬ ਹੈ ਯਾਰ? ਇਸ ਕਰਕੇ ਇਹ ਝੋਟੇ ਉਹਨਾਂ ਦਾ ਬਾਈਕਾਟ, ਬਾਈਕਾਟ, ਬਾਈਕਾਟ ਕਰੋ।